ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਜੀ। ਆਹ ਜਿਹੜਾ ਦੇਖੋਗੇ, ਆਹ ਮੂੰਗੀ ਆ, ਬਿਨਾਂ ਕਿਸੇ ਸਪਰੇਅ ਤੋਂ, ਨਾ ਹੀ ਯੂਰੀਆ ਪਾਇਆ, ਆਰਗੈਨਿਕ ਮੂੰਗੀ ਰੱਖੀ ਹੋਈ ਆ। ਇਹ ਸਾਡਾ 6 ਕਨਾਲਾਂ ਖੇਤ ਆ। 6 ਕਨਾਲਾਂ ਖੇਤ 'ਚ ਪਹਿਲਾਂ ਇਹ ਤੋਂ ਹਾਈਬ੍ਰਿਡ ਸਰੋਂ ਸੀ, ਉਹਦੇ 6 ਕੁਆਂਟਲ ਹੋਏ ਸੀ। ਫਿਰ ਸੁੱਕੇ 'ਚ ਬੀਜ ਕੇ ਮੂੰਗੀ ਤੇ ਵੱਟਾਂ ਤੇ ਲਾਈ ਸੀ ਕੱਕੜੀਆਂ ਦੀ ਵੇਲਾਂ। ਆਹ ਦੇਖੋਗੇ, ਆਹ ਵੱਟਾਂ ਤੇ ਕੱਕੜੀਆਂ ਦੀ ਵੇਲ ਲਾਈ ਸੀ, ਜਦੋਂ ਮੀਂਹ ਫਿਰ ਪਾਣੀ ਦਿੱਤਾ ਸੀ, ਤਾਂ ਸਾਰੀਆਂ ਜੰਮ ਆਈਆਂ ਸੀ। ਇਹ ਵਧੀਆ ਸਲਾਦ ਦੇ ਕੰਮ ਆਉਂਦੀਆਂ ਨੇ। ਆਹ ਇੱਕ ਵਾਰੀ ਤੋੜ ਚੁੱਕੇ ਆ ਮੂੰਗੀ, ਦੁਬਾਰੇ ਤੜਾਈ ਵਾਸਤੇ ਤਿਆਰ ਹੋਈ ਹੋਈ ਆ। ਟੋਟਲੀ ਆਰਗੈਨਿਕ ਰੱਖੀ ਹੋਈ ਆ। ਇਹ ਤੋਂ ਪਹਿਲਾਂ ਸਰੋਂ ਸੀ, ਸਰੋਂ ਦੇ 6 ਕੁਆਂਟਲ, ਮੂੰਗੀ ਲਗਭਗ 4 ਕੁਆਂਟਲ ਤੇ ਉਹ ਤੋਂ ਪਹਿਲਾਂ 26 ਜੀਰੀ ਸੀ। ਉਹ ਤੋਂ ਅੱਗੇ ਤੁਹਾਨੂੰ ਦਿਖਾਨਾ ਮੈਂ, ਸਾਡੇ 2 ਕਿੱਲੇ ਬਰਸੀਨ ਦੇ ਸੀ, ਜਿਹੜੀ ਕਿ ਮੱਝਾਂ ਵਾਸਤੇ ਵੀ ਸੀ ਤੇ ਉਹਦਾ ਬੀਜ ਵੀ ਰੱਖ ਲਿਆ ਸੀ। ਆਹ ਇਹ 'ਚ ਅਸੀਂ ਸਰੋਂ ਦੀ ਤੇ ਬਰਸੀਨ ਦੀ, ਆਹ ਹਾੜੂ ਬਰਸੀਨ ਹੈ, ਇਕੱਠੀ ਖੇਤੀ ਕੀਤੀ ਸੀ। ਇਹਦੇ 'ਚ 14-14 ਫੁੱਟ ਤੇ ਸਰੋਂ ਬੀਜੀ ਹੋਈ ਸੀ। ਸਰੋਂ ਦੇ ਹੋਏ ਜੀ ਇਹਦੇ 'ਚ 3 ਕੁਆਂਟਲ, 3 ਕੁਆਂਟਲ ਸਰੋਂ ਦੇ ਹੋਏ ਸੀ ਹਾੜੂ ਬਰਸੀਨ 'ਚ। ਅੱਜ ਲਾ ਲਓ 11 ਤਰੀਕ ਹੋਈ ਹੋਈ ਆ ਤੇ ਛੇਵਾਂ ਮਹੀਨਾ। ਇਹ ਹਾੜੂ ਵੀ ਪੱਕ ਚੁੱਕੀ ਆ। ਤੇ ਜਿਹੜੀਆਂ ਮੱਝਾਂ ਨੂੰ ਵਾਢਾਂ ਪਾਈਆਂ ਨੇ, ਉਹ ਤਾਂ ਅਣਗਿਣਤ ਹੀ ਵਾਢਾਂ ਪਾਤੀਆਂ ਸੀ। ਤੇ ਜਿਹੜਾ ਇਹ ਹਾੜੂ ਦਾ ਬੀਜ ਦੇਖੋਗੇ ਤੁਸੀਂ, ਤਕਰੀਬਨ ਤਕਰੀਬਨ ਹਰ ਇੱਕ ਫਲੀ 'ਚ ਬੀਜ ਆ। ਜ਼ਿਆਦਾ ਨਹੀਂ, ਮੈਨੂੰ ਆਸ ਆ ਵੀ 3 ਕੁ ਕੁਆਂਟਲ ਇਹਦੇ ਹਾੜੂ ਦੇ ਹੋ ਜਾਣਗੇ ਬਰਸੀਨ ਦੇ। ਤੇ ਵਾਢਾਂ ਤਾਂ ਇਹਨਾਂ ਨੂੰ ਮੇਰੇ ਖਿਆਲ ਤੋਂ 7 ਤੋਂ 8 ਦੇ ਚੁੱਕੇ ਆ। 3 ਕੁਆਂਟਲ ਬਰਸੀਨ ਦੇ ਹੋ ਗਏ ਤਾਂ ਲਾ ਲਓ ਰੇਟ ਤੁਹਾਨੂੰ ਪਤਾ ਹੀ ਆ, 200 ਤੋਂ 300 ਦੇ ਵਿੱਚ ਰੇਟ ਹੁੰਦਾ ਇਹਦਾ। ਤੇ ਜਿਹੜੀਆਂ ਵਾਢਾਂ ਦੇ ਦੀਆਂ ਉਹ ਅਲੱਗ। ਤੇ 14-14 ਫੁੱਟ ਤੇ ਜਿਹੜੀ ਸਰੋਂ ਸੀ, 3 ਕੁਆਂਟਲ ਉਹਦੇ ਅਲੱਗ ਕੱਢੇ ਸੀ ਤੇ ਅਲੱਗ ਹੀ ਵੇਟ ਕੀਤਾ ਸੀ। ਉਹ ਵੀ ਲਾ ਲਓ ਜੇ 6000 ਨੂੰ ਲਾਈਏ, 18,000 ਦੀ ਉਹ ਹੋ ਗਈ। ਤੇ ਸਾਡੇ ਸਭ ਤੋਂ ਮਾੜੇ ਕਿੱਲੇ ਨੇ ਜੀ ਇਹ। ਤੇ ਉਹ ਤੋਂ ਅੱਗੇ ਆਹ ਦੇਸੀ ਬਰਸੀਨ ਦਾ ਕਿੱਲਾ ਸੀ।
ਇਹਦੇ ਚਾਰੇ ਪਾਸੇ ਵੱਟਾਂ ਤੇ, ਤੇ ਵਿੱਚ 14-14 ਫੁੱਟ ਤੇ। ਇਹਦੇ ਵੀ ਸਰੋਂ ਸੀ, ਸਰੋਂ ਦੇ 4 ਕੁਆਂਟਲ ਹੋਏ ਸੀ, ਸੌਰੀ, ਸਰੋਂ ਦੇ 3 ਕੁਆਂਟਲ ਹੋਏ ਜੀ ਤੇ ਬਰਸੀਨ ਦੇ 4। ਵਾਢਾਂ ਇਹਨੂੰ ਸਿਰਫ ਦੋ ਦਿੱਤੀਆਂ ਸੀ, ਬਾਕੀ ਤੁਸੀਂ ਆਪ ਦੇਖ ਲਓ ਕਿ ਕਿੰਨੇ ਦੇ ਹੋਏ, ਕਿਉਂਕਿ ਐਤਕੀ ਬਰਸੀਨ ਦੇ ਬੀਜ ਦਾ ਰੇਟ ਹੈ ਜਿਹੜਾ ਉਹ 100 ਰੁਪਏ ਤੋਂ ਉੱਤੇ ਆ ਦੇਸੀ ਬਰਸੀਨ ਦਾ। ਅਸੀਂ 102 ਰੁਪਏ ਨੂੰ ਵੇਚਤੀ। ਸਰੋਂ ਘਰੇ ਰੱਖੀ ਹੋਈ ਆ। ਆਹ ਕੰਬਾਈਨ ਨਾਲ ਦੇਖੋ, ਸਾਰੀ ਕੰਬਾਈਨ ਨਾਲ ਵਢਾਤੀ ਸੀ, ਹਲੇ ਕੋਈ ਦਿੱਕਤ ਨਹੀਂ ਆਉਂਦੀ। ਹੁਣ ਇਹ ਵੀ ਪੱਕ ਚੁੱਕੀ ਆ ਹਾੜੂ ਵੀ, ਇਹਨੂੰ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਵਢਾ ਦਾਂਗੇ, ਕਿਉਂਕਿ ਬਰਸਾਤ ਦਾ ਕੋਈ ਇਤਬਾਰ ਨਹੀਂ ਹੈਗਾ। ਆਹ ਦੇਖੋ, ਬਹੁਤ ਸੋਹਣਾ ਬੀਜ ਪਿਆ ਹੋਇਆ, ਹਰ ਇੱਕ ਡੋਡੀ 'ਚ ਬੀਜ ਆ, ਜਿਹੜੀ ਵੀ ਤੋੜਦੇ ਆ ਉਸੇ 'ਚ ਹੀ ਬੀਜ ਨਿਕਲਦਾ। ਆਹ ਦੇਖੋ, 3 ਕੁ ਕੁਆਂਟਲ, ਕਿਉਂਕਿ ਹਾੜੂ ਬਰਸੀਨ ਦਾ ਝਾੜ ਬਹੁਤ ਘੱਟ ਹੁੰਦਾ, ਪਰ ਫਿਰ ਵੀ ਜਿਹੜੇ ਹਿਸਾਬ ਨਾਲ ਲਾਣ ਹੈ, ਐਂ ਲੱਗਦਾ ਹੈ ਵੀ 3 ਕੁ ਕੁਆਂਟਲ ਬਰਸੀਨ ਦੇ ਹੋ ਜਾਣਗੇ। ਤੇ ਜਿਹੜੀਆਂ ਮੱਝਾਂ ਨੂੰ ਜਾਂ ਗਾਵਾਂ ਨੂੰ ਤਿੰਨ ਚਾਰ ਵਾਢਾਂ ਅਸੀਂ ਪਾ ਲੀਆਂ, ਉਹ ਬੱਚਤ ਦੇ ਨੇ। ਦੂਜੀ ਗੱਲ, ਕਣਕ ਇਹਨਾਂ ਖੇਤਾਂ 'ਚ ਬਹੁਤ ਘੱਟ ਹੁੰਦੀ ਹੈ, ਕਿਉਂਕਿ ਇਹ ਨੀਵੇਂ ਜਿਹੇ ਖੇਤ ਨੇ। ਆਹ ਦੇਖੋ ਇਹ, ਹੁਣ ਇਹ ਸਾਡੇ 2.5 ਕਿੱਲੇ ਨੇ, 2.5 ਕਿੱਲਿਆਂ 'ਚ ਲਾ ਲਓ ਵੀ ਸਰੋਂ, ਬਰਸੀਨ ਤੇ ਮੂੰਗੀ, ਉਦੋਂ ਪਹਿਲਾਂ 26 26 ਜੀਰੀ ਸੀ। ਹੁਣ ਜੇ ਹਿਸਾਬ ਲਾਈਏ ਤਾਂ ਉਹ ਲਾਸਟ ਵਾਲੇ ਕਿੱਲੇ ਚੋਂ 40 ਕੁ ਹਜ਼ਾਰ ਦੀ ਬਰਸੀਨ ਦਾ ਬੀਜ ਹੋ ਗਿਆ ਸੀ ਤੇ ਦੋ ਵਾਢਾਂ ਡੰਗਰਾਂ ਨੂੰ ਖਿਲਾਤੀਆਂ ਸੀ ਤੇ 3 ਕੁ ਕੁਆਂਟਲ ਸਰੋਂ ਆ। ਤੇ ਬਾਕੀ ਇਹ 'ਚ ਤਾਂ ਅਣਗਿਣਤ ਵਾਢਾਂ ਖਿਲਾਤੀਆਂ ਸੀ ਤੇ 3 ਕੁ ਕਿਲੋ, 3 ਕੁ ਕੁਆਂਟਲ ਸਰੋਂ ਬਰਸੀਨ ਦੀ ਆਸ ਹੈ ਤੇ ਸਰੋਂ ਜਿਹੜੀ 3 ਕੁਆਂਟਲ ਉਹ ਹੋ ਚੁੱਕੀ ਆ। ਅਲੱਗ-ਅਲੱਗ ਅਸੀਂ ਵੱਢੀਆਂ ਸੀ ਤੇ ਅਲੱਗ-ਅਲੱਗ ਹੀ ਇਹਦਾ ਵੇਟ ਕੀਤਾ ਸੀ। ਹੁਣ ਜਿਹੜਾ ਆਹ ਖੇਤ ਹੈ, ਇਹ 'ਚ ਤਕਰੀਬਨ ਮੂੰਗੀ ਦੀ ਇੱਕ ਵਾਢ ਤਾਂ ਵਾਰੀ ਤਾਂ ਟੁੱਟ ਚੁੱਕੀ ਆ ਤੇ ਵੱਟਾਂ ਤੇ ਕੱਕੜੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਸਲਾਦ ਦੇ ਲਾ ਲਓ ਜਾਂ ਵੈਸੇ ਵੀ ਖਾਣ ਨੂੰ ਲਾ ਲਓ, ਜਦੋਂ ਖੇਤ 'ਚ ਭੁੱਖ ਲੱਗੀ ਹੁੰਦੀ ਆ ਤਾਂ ਬੰਦਾ ਖਾ ਸਕਦਾ। ਤੇ ਇਹ ਤੋਂ ਇਲਾਵਾ 1.5 ਕਨਾਲ, 1.5 ਕਨਾਲ ਸੀ ਜਿਹੜੀ ਉਹ ਸਰ੍ਹੋਂ ਦੀ ਲੱਗ ਸੀ, ਉਹ ਵੀ ਅਸੀਂ ਹੱਥਾਂ ਨਾਲ ਲੱਗ ਵੱਢੀ ਸੀ ਤੇ ਹੜੰਬੇ ਨਾਲ ਲੱਗ ਹੀ ਕੱਢੀ ਸੀ। 1.5 ਕਨਾਲ ਚੋਂ 1.5 ਕੁਆਂਟਲ ਹੋਏ ਜੀ। ਉਸ ਤੋਂ ਬਾਅਦ ਐਤਕੀ ਅਸੀਂ ਇੱਕ ਨਵਾਂ ਚਾਰਾ ਕਹਿ ਲਓ ਜਾਂ ਉਹਨੂੰ ਬੂਟੀ ਕਹਿ ਲਓ, ਕੁਛ ਵੀ ਕਹਿ ਲਓ, ਉਹ ਬੀਜੀ ਆ ਜੀ। ਜਿਹੜੀ ਬੂਟੀ ਆ ਉਹ, ਉਹਦੀ ਵੀ ਇੱਕ ਵਾਟ ਦੇਤੀ ਸਰ੍ਹੋਂ ਤੋਂ ਬਾਅਦ ਬੀਜ ਕੇ, ਉਹ ਵੀ ਤੁਹਾਨੂੰ ਦਿਖਾਉਂਦਾ ਜੀ ਮੈਂ। ਇਹ ਆਹ ਵਾਲੀ ਆ, ਆਹ ਵਾਲੀ ਬੂਟੀ ਆ ਜੀ ਜਿਹੜੀ ਡੰਗਰਾਂ ਨੂੰ ਪਾਉਂਦੇ ਆ। ਤੇ ਵੇਲ ਹੈ ਇੱਕ ਤਰ੍ਹਾਂ ਦੀ, ਵੇਲ ਵਾਂਗੂ ਵੱਧਦੀ ਆ। ਇੱਕ ਵਾੜ ਦੇ ਚੁੱਕੇ, ਇਹ 'ਚ ਵੀ ਸਰ੍ਹੋਂ ਸੀ। ਹੁਣ ਦੂਜੀ ਵਾੜ ਤਿਆਰ ਹੈ, ਪਰ ਇਹਦੇ 'ਚ ਅਸੀਂ ਧਿਆਨ ਨਹੀਂ ਕੀਤਾ, ਜਿਹੜਾ ਡਿੱਲੀ ਸੀ, ਜਿਹਨੂੰ ਡਿੱਲੀ ਕਹਿੰਦੇ ਨੇ, ਉਹ ਜ਼ਿਆਦਾ ਹੋ ਗਈ। ਪਰ ਹੁਣ ਵਾੜ 'ਚ ਇਹ ਦੂਜੀ ਚੱਲ ਪਈ। ਆਹ ਦੇਖੋ, ਆਹ ਬਹੁਤ ਸੋਹਣਾ ਘਾਹ ਡੰਗਰਾਂ ਵਾਸਤੇ, 6 ਮਹੀਨੇ ਇਹ ਮੁੱਕਦਾ ਨਹੀਂ, ਵੇਲ ਵਾਂਗੂ ਚੱਲਦੀ ਆ, ਜਿਵੇਂ ਵੇਲ ਚੱਲਦੀ ਹੁੰਦੀ ਹੈ ਨਾ, ਉਵੇਂ। ਸੋ ਜ਼ਿਮੀਂਦਾਰਾਂ ਨੂੰ ਵੀ ਬੇਨਤੀ ਆ ਕਿ ਫਸਲਾਂ ਦਾ ਧਿਆਨ ਰੱਖ ਕੇ, ਮਹਿੰਗਾਈ ਦਾ ਟਾਈਮ ਹੈ, ਉਸੇ ਤਰੀਕੇ ਨਾਲ ਬੀਜਿਆ ਕਰੋ ਜਿਹਤੋਂ ਵੱਧ ਆਮਦਨ ਹੋਵੇ। ਧੰਨਵਾਦ।